ਤੁਹਾਨੂੰ ਕੀ ਲੱਗਦਾ ਹੈ, ਕੌਣ ਜਿੱਤੂਗਾ ਇਸ ਵਾਰ ਤਰਨਤਾਰਨ ਦੇ ਇਲੈਕਸ਼ਨ?
ਜਿੱਤਿਆ ਹੀ ਪਿਆ ਭਾਈ ਹਰਮੀਤ ਸਿੰਘ ਸੰਧੂ।
ਹਰਮੀਤ ਹਰਮੀਤ ਦੀ ਬਹੁਤ ਸਿਫਤਾਂ ਹੋ ਰਹੀ ਹੈ, ਅਸੀਂ ਪਿੱਛੇ ਵੀ ਜਾ ਕੇ ਆਏ ਹਾਂ।
ਉਹ ਜਿੱਤਿਆ ਪਿਆ ਭਾਈ, ਉਹ ਭਾਵੇਂ ਖਲਾਉਣ ਭਾਵੇਂ ਨਾ ਖਲਾਉਣ, ਉਹਦੀ ਐਤਕੀ ਆਵਾਜ਼ ਆ ਤੇ ਆਵਾਜ਼ ਵੀ ਉਹਦੀ ਰਹਿਣੀ ਆ।
ਤੁਹਾਨੂੰ ਮਤਲਬ ਹਰਮੀਤ ਤੇ ਪੂਰਾ ਲੱਗਦਾ ਆ?
ਪੂਰਾ ਭਾਈ, ਪੂਰਾ ਸੌ ਪਰਸੈਂਟ।
ਵਿਕਾਸ ਹੋ ਸਕਦਾ ਹੈ?
ਹਾਂਜੀ, ਪੂਰਾ ਜੀ।
ਕੀ ਕਹਿੰਦੀ ਤਰਨਤਾਰਨ ਦੀ ਸਿਆਸੀ ਹਵਾ, ਕੀ ਕਹਿ ਰਹੀ ਹੈ, ਕਿਹੜਾ ਉਮੀਦਵਾਰ ਜਿੱਤੂਗਾ ਬਾਈ ਇਲੈਕਸ਼ਨ?
ਜਿੱਤੂਗਾ Aam Aadmi Party.
Aam Aadmi Party ਕਿਉਂ ਜੀ, Aam Aadmi Party?
ਮੈਂ ਕਿਹਾ ਕੁਛ ਵੀ ਹੋ ਜਾਏ, ਜਿੱਤਣਾ ਉਸੇ ਨੇ। ਦੇਖੋ, ਉਹਨਾਂ ਦੇ ਕੰਮ ਸਹੀ ਨੇ, ਲੋਕਾਂ ਨੂੰ ਸਭ ਤੋਂ ਵੱਡਾ ਬਿਜਲੀ ਦਾ ਫਾਇਦਾ ਆ, ਹਰ ਬੰਦੇ ਨੂੰ ਦੋ ਤੋਂ ਤਿੰਨ ਤਿੰਨ ਹਜ਼ਾਰ ਰੁਪਇਆ ਫਾਇਦਾ ਆ ਮਹੀਨੇ ਦਾ, ਹੋਰ ਕਿਸੇ ਸਰਕਾਰ ਨੇ ਨਹੀਂ ਦਿੱਤਾ।
ਹਵਾ ਕਿਸ ਵੱਲ ਦੀ ਲੱਗਦੀ?
ਹਵਾ ਤੇ ਵੇਖੋ ਜੀ, ਹਾਲੇ ਤੇ ਹਰਮੀਤ ਸਿੰਘ ਸੰਧੂ ਵੱਲ ਦੀ ਲੱਗਦੀ ਹੈ। ਸਾਡੇ ਹਲਕੇ 'ਚ ਤੇ ਉਹਨਾਂ ਦਾ ਕੰਮ ਹੀ ਜ਼ਿਆਦਾ। ਹੁਣ ਪਿੰਡਾਂ ਵੱਲ ਦੇ ਅਸੀਂ, ਪੰਡੋਰੀ ਤਾਤਮਲ ਪਿੰਡ ਸਾਡਾ, ਤੇ ਸਾਡੇ ਹਲਕੇ 'ਚ ਹਰਮੀਤ ਸਿੰਘ ਸੰਧੂ ਦੀ ਹਵਾ ਹੈ।
ਕੀ ਲੱਗਦਾ ਹੈ, ਦਬਦਬਾ ਕਿਹਦਾ ਆ ਸਭ ਤੋਂ ਜ਼ਿਆਦਾ?
ਹਰਮੀਤ ਸਿੰਘ ਸੰਧੂ ਜੀ ਦਾ ਜੀ ਸਭ ਤੋਂ ਜ਼ਿਆਦਾ ਦਬਦਬਾ ਜੀ ਸਾਡੇ ਏਰੀਏ 'ਚ।
ਜਿੱਤੋਗੇ?
ਜਿੱਤਣਗੇ ਜੀ ਉਹ, ਇੱਕ ਤਰਫਾ ਫੈਸਲਾ ਵਾ ਸਰ। ਇਸ ਟਾਈਮ ਤੇ ਸਿਰਫ ਰੇਸ 'ਚ ਉਹਨਾਂ ਦੇ ਅੱਗੇ ਕੋਈ ਵੀ ਨਹੀਂਗਾ। ਹਰਮੀਤ ਸਿੰਘ ਸੰਧੂ ਜੀ ਨੇ ਜੋ ਪਿਛਲੇ ਪੰਦਰਾਂ ਸਾਲ 'ਚ ਕੰਮ ਕੀਤੇ ਨੇ, ਉਹ ਅੱਜ ਵੀ ਲੋਕਾਂ ਨੂੰ ਚੇਤੇ।